ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ? ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਦੁਪਹਿਰ ਦਾ ਟਾਈਮ ਹੈ ਜੀ, ਤੇ ਆਪਾਂ ਪਸ਼ੂ ਨਵ੍ਹਾ ਪਿਆ ਲਈਏ, ਕਿਉਂਕਿ ਸੁਬਾਹ ਅੱਜ ਮੈਂ ਦਰਬਾਰ ਸਾਹਿਬ ਗਈ ਸੀ ਤੇ ਸੁਬਾਹ ਨਵ੍ਹਾਏ ਨਹੀਂ, ਫਿਰ ਆਈਂ ਪਿਆ ਕੇ ਬੰਨ੍ਹ ਤੇ ਘਰਦਿਆਂ ਨੇ। ਤੇ ਇਹ ਵਿਚਾਰੇ ਲਿਬੜੇ ਤਿਬੜੇ, ਬੁਰਾ ਹਾਲ ਹੈ ਇਹਨਾਂ ਦਾ। ਤੇ ਹੁਣ ਆਪਾਂ ਸਾਰਾ ਇਹਨਾਂ ਦਾ ਸਾਫ਼ ਸਫਾਈ ਆ ਪਸ਼ੂਆਂ ਦਾ ਵੀ ਕਰਦੇ ਆ ਤੇ ਥਾਂ ਦਾ ਵੀ ਕਰਦੇ ਆ। ਤੇ ਨਵ੍ਹਾਉਣੇ ਪਿਆਉਣੇ ਆ ਇਹਨਾਂ ਨੂੰ ਤੇ ਪੱਠੇ ਕੁਤਰ ਕੇ ਪਾਉਣੇ ਆ। ਤੇ ਨਾਲੇ ਆਪਾਂ ਇਹਨਾਂ ਦੀ ਆਪਾਂ ਮੱਛਰਦਾਨੀ ਦਾ ਹੱਲ ਕਰਦੇ ਆ, ਕਿਉਂਕਿ ਵਿਚਾਰੀਆਂ ਦੇ ਬਹੁਤ ਮੱਛਰ ਲੜਦਾ ਤੇ ਗਰਮੀ ਕਰਕੇ ਮੱਛਰ, ਮੀਂਹ ਕਰਕੇ ਮੱਛਰ ਹੋ ਗਿਆ। ਇਹ ਝੋਟੀ ਦਾ ਤਾਂ ਬਾਹਲਾ ਬੁਰਾ ਹਾਲ ਆ, ਧਫੜੀ ਹੋਈ ਪਈ ਹੈ ਇਹਦੇ ਤਾਂ ਮੱਛਰ ਲੜ ਲੜ ਕੇ। ਤੇ ਆਹ ਮੇਰੀ ਲਾਡੋ ਹੈ, ਇਹ ਜ਼ਰੂਰ welcome ਕਰਦੀ ਆ ਮੈਨੂੰ ਜਦੋਂ ਵੀ ਮੈਂ ਆਵਾਂ। ਓ ਲਾਡੋ, ਕਿਵੇਂ ਐ? ਕਿਵੇਂ ਸੀ ਲਾਡੂ? ਓ ਲਾਡੂ। ਚਲੋ ਜੀ, ਪਿਆਈਏ ਪਾਣੀ ਪਸ਼ੂ ਤੇ ਨਾਲੇ ਨਵ੍ਹਾਈਏ ਤੇ ਫੇਰ ਕੁਤਰ ਕੇ ਪਾਉਣੇ ਆ ਪੱਠੇ। ਚਲੋ ਜੀ, ਠੀਕ ਹੈ। ਲਓ ਜੀ, ਆਪਾਂ ਚਾਹ ਲਈ ਆ ਬਣਾ ਤੇ ਇੱਧਰ ਦਾਲ ਗਰਮ ਕਰ ਲਈਏ। ਤੇ ਖੇਤ ਆਪਣੇ ਪਾਉਂਦੇ ਆ ਮੋਟਰ ਤੇ ਇਹਨਾਂ ਨੇ ਵਿਚਾਰਿਆਂ ਨੇ ਮੰਗ ਲਈ ਰੋਟੀ। ਤੇ ਹੁਣ ਆਪਾਂ ਰੋਟੀ ਬੰਨ੍ਹ ਦਈਏ ਖੇਤ ਲਾਹ ਕੇ ਤੇ ਚਾਹ ਪਾ ਦਈਏ ਥਰਮਸ ਦੇ ਵਿੱਚ। ਤੇ ਆਪਣੀ ਮੱਝ ਦੁੱਧ ਦੇਣੋਂ ਹਟ ਗਈ ਆ ਤੇ ਦੁੱਧ ਹੁੰਦਾ ਮੁੱਲ ਦਾ ਤੇ ਚਾਹ ਨਹੀਂ ਬਣਦੀ ਵਧੀਆ। ਤੇ ਇੱਧਰ ਦਾਲ ਗਰਮ ਹੁੰਦੀ ਤਾਂ ਆਪਾਂ ਰੋਟੀ ਬੰਨ੍ਹ ਦਈਏ, ਚਾਹ ਪਾ ਦਈਏ ਥਰਮਸ 'ਚ ਜੀ। ਤਿੰਨ ਚਾਰ ਜਾਣੇ ਆ ਉਹ, ਉਹਨਾਂ ਨੇ ਰੋਟੀ ਮੰਗੀ ਆ। ਆਪਾਂ ਖੇਤ ਰੋਟੀ ਭੇਜ ਦਈਏ, ਫੇਰ ਕਰਦੇ ਹਾਂ ਆਪਾਂ ਗੱਲਬਾਤ। ਲਓ ਜੀ, ਚਾਹ ਦੀ ਥਰਮਸ ਭਰਤੀ ਆਪਾਂ ਤੇ ਦਾਲ ਪਾ ਦਿੰਦੇ ਆਪਾਂ ਟਿਫਨ ਦੇ ਵਿੱਚ ਤੇ ਪੋਣੇ 'ਚ ਬੰਨ੍ਹ ਦਿੰਦੇ ਆ ਰੋਟੀਆਂ, ਕਿਉਂਕਿ ਪੰਜਾਂ ਛੇਆਂ ਜਣਿਆਂ ਦੀਆਂ ਤੇ ਟਿਫਨ 'ਚ ਲੋਟ ਨਹੀਂ ਆਉਣੀਆਂ ਤੇ ਭੇਜਦੇ ਆ ਖੇਤ। ਆਹ ਲਓ ਜੀ, ਆਪਾਂ ਡੋਲੇ 'ਚ ਪਾ ਦਈਏ ਦਾਲ, ਕਿਉਂਕਿ ਦਾਲ ਜ਼ਿਆਦੇ ਆ, ਟਿਫਨ 'ਚ ਲੋਟ ਨਹੀਂ ਆਉਣੀ। ਤੇ ਆਹ ਪਾਤੀ ਆਪਾਂ ਮੱਖਣੀ, ਵਿੱਚ ਰੱਖ ਦਿੰਦੇ ਚਮਚਾ ਤੇ ਬੰਨ੍ਹਦੇ ਆ ਰੋਟੀਆਂ। ਇਹ ਓਨਾ ਚਿਰ ਇੱਥੇ ਪਈ ਰਹੂ, ਗਰਮ ਰਹੂਗੀ। ਹੁਣ ਆਪਾਂ ਰੋਟੀਆਂ ਬੰਨ੍ਹਦੇ, ਨਾਲੇ ਪਾ ਦਈਏ ਅਚਾਰ ਤੇ ਖੇਤ ਲੈ ਜਾਣਗੇ। ਆਪਾਂ ਅੰਬ ਦਾ ਅਚਾਰ ਦਿਖਾ ਦਈਏ ਜਿਹੜਾ ਆਪਾਂ ਪਾਇਆ ਸੀ, ਇਸ ਤਰ੍ਹਾਂ ਦਾ ਬਣ ਗਿਆ ਇਹ। ਤੇ ਆਪਾਂ ਨਾਲ ਦਾਲ ਦੇ ਅਚਾਰ ਵੀ ਪਾ ਦਈਏ ਤੇ ਬਣਿਆ ਵਾ ਪੂਰਾ ਇਹ। ਹੁਣ ਇਹਦੀਆਂ ਫਾੜੀਆਂ ਇਸ ਤਰ੍ਹਾਂ ਦੀਆਂ।
ਆ ਲਓ ਜੀ, ਆਪਾਂ ਰੋਟੀਆਂ 'ਚ ਬੰਨ੍ਹਤਾ, ਚਾਰ ਰੋਟੀਆਂ ਹੋਰ ਲਾਹੁੰਦੇ ਆ। ਬੀਜੀ ਲੱਗੇ ਲਾਹੁਣ, ਕਿਉਂਕਿ ਰੋਟੀਆਂ ਥੋੜ੍ਹੀਆਂ, ਤਿੰਨ ਚਾਰ ਜਾਣੇ ਆ ਉਹ, ਤੇ ਉਹ ਕਹਿੰਦੇ ਭੁੱਖ ਲੱਗੀ, ਰਾਤ ਦੇ ਭੁੱਖੇ, ਕਿਸੇ ਦੇ ਮੋਟਰ ਪਾ ਕੇ ਆਏ, ਉਹਨਾਂ ਨੇ ਰੋਟੀ ਨਹੀਂ ਖਵਾਈ, ਤੇ ਉਹ ਕਹਿੰਦੇ ਮੋਟਰ ਪਾਉਣ ਤੋਂ ਪਹਿਲਾਂ ਸਾਨੂੰ ਰੋਟੀ ਲਿਆ ਕੇ ਦਿਓ। ਤਾਂ ਕਰਕੇ ਆਪਾਂ ਨੂੰ ਐਮਰਜੈਂਸੀ ਰੋਟੀ ਲਾਹ ਕੇ ਦੇਣੀ ਪਈ ਉਹਨਾਂ ਨੂੰ ਵੀ। ਚਲੋ, ਜਿਹੜਾ ਢਿੱਡ ਭਰੂਗਾ, ਮੂੰਹ ਨਾ ਅਸੀਸਾਂ ਦੇਊਗਾ ਤਾਂ ਬੰਦੇ ਦਾ ਢਿੱਡ ਤਾਂ ਅਸੀਸਾਂ ਦੇਊਗਾ ਜਿਹੜਾ ਭਰੂਗਾ। ਚਲੋ ਜੀ, ਆਪਾਂ ਰੋਟੀ ਬੰਨ੍ਹ ਕੇ ਹੋਰ ਵਿੱਚ ਰੋਟੀਆਂ ਪਾ ਦੇ, 15 ਕੁ ਰੋਟੀਆਂ ਪਾਵਾਂਗੇ ਆਪਾਂ। ਦਾਲ ਪਾਤੀ ਹੈ, ਚਾਹ ਪਾਤੀ ਹੈ, ਅਚਾਰ ਪਾਤਾ, ਹੁਣ ਇਹ 'ਚ ਹੋਰ ਰੋਟੀਆਂ ਪਾ ਕੇ ਬੰਨ੍ਹ ਕੇ ਖੇਤ ਤੋਰਦੇ ਆ। ਇਧਰ ਆਪਾਂ ਸਬਜ਼ੀ ਕੱਢ ਕੇ ਰੱਖਤੀ। ਆਪਾਂ ਇਹ ਲਿਆਂਦੀਆਂ ਮੁੱਲ ਦੀ ਅਰਬੀ, ਤੇ ਅਰਬੀ ਦੀ ਸਬਜ਼ੀ ਬਣਾਵਾਂਗੇ ਅੱਜ ਆਪਾਂ। ਤੇ ਇਹਨੂੰ ਛਿੱਲ ਛੁੱਲ ਕੇ ਫੇਰ ਬਾਅਦ ਚ ਧੋਵਾਂਗੇ, ਕਿਉਂਕਿ ਪਹਿਲਾਂ ਧੋ ਲਈ ਫੇਰ ਇਹ ਛਿੱਲੀ ਨਹੀਂ ਜਾਣੀ। ਛਿੱਲ ਕੇ ਬਾਅਦ ਚ ਇਹਨੂੰ ਧੋਵਾਂਗੇ। ਆਹ ਲਓ ਜੀ, ਆਪਾਂ ਵਾਟਰ ਕੂਲਰ ਵੀ ਭਰਤਾ ਪਾਣੀ ਦਾ, ਇਹ ਦੇ ਦਿੰਨੇ ਨਾਲ, ਕਿਉਂਕਿ ਦੂਰ ਆ ਖੇਤ ਜਾਂਦਾ, ਤਪ ਨਾ ਜਾਵੇ ਬੋਤਲ ਕੈਨੀ ਦੇ ਵਿੱਚ, ਤੇ ਵਾਟਰ ਕੂਲਰ ਫੜਾਉਣੇ ਆਪਾਂ। ਇੱਧਰ ਜੀ ਆਪਾਂ ਲਿਆਂਦਾ ਆਹ ਥਾਨ ਪਸ਼ੂਆਂ ਵਾਸਤੇ, ਮੱਛਰਦਾਨੀ ਬਣਾਉਣੀ ਆ, ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ, ਪਾਵਾਂਗੇ ਉਹਨਾਂ ਦੇ ਬਰਾਂਡੇ 'ਚ। ਤੇ ਇਹ 80 ਮੀਟਰ ਦਾ ਥਾਨ ਆ ਜੀ, ਜਿੰਨਾ ਲੱਗ ਗਿਆ ਲੱਗ ਗਿਆ, ਜੇ ਘਟ ਗਿਆ ਤਾਂ ਹੋਰ ਲਿਆਵਾਂਗੇ, ਜੇ ਵੱਧ ਗਿਆ ਤਾਂ ਆਪਾਂ ਮੋੜ ਆਵਾਂਗੇ ਤੇ ਜਾਂ ਘਰੇ ਹੋਰ ਮੱਛਰਦਾਨੀ ਬਣਾ ਲਾਂਗੇ। ਤੇ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ, ਕਿਉਂਕਿ ਜੀ ਬਹੁਤ ਮੱਛਰ ਲੜਦਾ, ਮੱਛਰੀ ਹੋਈ ਪਈ ਹੈ, ਪਸ਼ੂ ਸਾਰੀ ਰਾਤ ਨਹੀਂ ਬਹਿੰਦੇ। ਪਰਸੋਂ ਦਾ ਬਾਹਲਾ ਬੁਰਾ ਹਾਲ ਉਹਨਾਂ ਦਾ। ਅੱਜ ਮੈਂ ਦਰਬਾਰ ਸਾਹਿਬ ਗਈ ਸੀ ਤੇ ਆਉਂਦੇ ਹੋਏ ਫਿਰ ਲੈ ਕੇ ਆਏ। ਇਹ ਮੈਨੂੰ ਲੈਣ ਗਏ ਸੀਗੇ ਸ਼ਹਿਰੋਂ ਤੇ ਆਉਂਦੇ ਹੋਇਆਂ ਨੇ ਇਹਨਾਂ ਨੇ ਖਰੀਦ ਲਿਆ, ਕਹਿੰਦੇ ਬਣਾ ਲਈਂ ਘਰੇ, ਕਿਉਂਕਿ ਪਸ਼ੂਆਂ ਦਾ ਬੁਰਾ ਹਾਲ ਹੈ ਤੇ ਆਪਾਂ ਬਣਾਵਾਂਗੇ। ਤੇ ਆਪਦੇ ਜਾਣੇ ਤਾਂ ਵਧੀਆ ਵੇਖ ਕੇ ਲਈ ਆ ਜੀ ਮੱਛਰਦਾਨੀ, ਗਾਂਹ ਪਤਾ ਨਹੀਂ ਮੱਛਰ ਨਾ ਵੜੇ। ਜੇ ਪਸ਼ੂ ਖੁੱਲ੍ਹ ਗਿਆ ਤਾਂ ਪਾੜ ਤਾਂ ਉਹਨੇ ਚੰਗੀ ਵੀ ਦੇਣੀ ਆ ਤੇ ਮਾੜੀ ਵੀ ਦੇਣੀ ਮੱਛਰਦਾਨੀ। ਬਸ ਮੱਛਰ ਨਾ ਅੰਦਰ ਵੜੇ ਕੇਰਾਂ। ਖੁੱਲ੍ਹਣ ਤਾਂ ਆਪਾਂ ਵੈਸੇ ਤਾਂ ਆਪਦੇ ਜਾਣੇ ਚੰਗੇ ਸੰਗਲ ਪਾਏ ਆ ਲਿਆ ਕੇ ਵੀ ਖੁੱਲ੍ਹਣ ਨਾ। ਤੇ ਗਾਂਹ ਵੇਖੋ ਜੀ, ਇਹ ਆਪਾਂ ਬਣਾਵਾਂਗੇ। ਅੱਜ ਟਾਈਮ ਲੱਗਿਆ ਤਾਂ ਹੁਣ ਅੱਜ ਆਪਾਂ ਅੱਜ ਬਣਾ ਦਾਂਗੇ, ਨਹੀਂ ਆਪਾਂ ਕੱਲ੍ਹ ਨੂੰ ਬਣਾ ਕੇ ਹਰ ਹਾਲਤ ਇਹਨਾਂ ਦੇ ਬਰਾਂਡੇ ਮੂਹਰੇ ਟੰਗ ਦਾਂਗੇ। ਠੀਕ ਹੈ ਜੀ, ਚੱਲਦੇ ਹਾਂ ਹੁਣ ਆਪਾਂ ਉੱਧਰ ਨੂੰ, ਵੇਹਨੇ ਆ ਕੀ ਬਣਦਾ ਜੁੜਦਾ। ਪਸ਼ੂ ਆਪਾਂ ਨਵ੍ਹਾਤੇ ਆ ਜੀ। ਉੱਧਰੋਂ ਆਪਾਂ ਨੂੰ ਸੁਨੇਹਾ ਆ ਗਿਆ ਸੀ ਵੀ ਖੇਤ ਰੋਟੀ ਲੈ ਕੇ ਜਾਣੀ ਆ, ਐਮਰਜੈਂਸੀ ਮੋਟਰ ਪਾਉਂਦੇ ਆ ਤੇ ਵੀ ਰੋਟੀਆਂ ਲਾਹ ਕੇ ਦਿਓ। ਤੇ ਆਪਾਂ ਚਾਹ ਬਣਾ ਕੇ, ਦਾਲ ਗਰਮ ਕਰਕੇ ਰੋਟੀਆਂ ਪਾ ਤੇ ਰੋਟੀਆਂ ਲਾਹੁਣ ਲੱਗੇ ਸੀ ਬੀਜੀ। ਇਹਦੇ ਨਾਲ ਛੇਤੀ ਹੋ ਜੂ, ਕਿਉਂਕਿ ਇਹਨਾਂ ਨੂੰ ਵੀ ਪਤਾ ਹੁੰਦਾ ਵੀ ਥੱਕੀ ਆਈ। ਅੱਜ ਮੈਂ ਦਰਬਾਰ ਸਾਹਿਬ ਗਈ ਸੀਗੀ ਤੇ ਕੰਮ ਚੜ੍ਹ ਜਾਂਦਾ, ਜਦੋਂ ਘਰੋਂ ਜਾ ਵੜ ਕੇ ਫਿਰ ਸਾਰੇ ਕੰਮ ਵੱਧ ਜਾਂਦੇ ਆ। ਤੇ ਇੱਧਰ ਆਪਣੀ ਖੇਲ ਸਾਫ਼ ਕਰਨ ਵਾਲੀ ਹੈ ਜੀ, ਇਹ ਵੀ ਗੰਦੀ ਹੋਈ ਪਈ, ਆਪਾਂ ਸਾਫ਼ ਕਰਾਂਗੇ, ਕਿਉਂਕਿ ਮੀਂਹ ਦਾ ਮੌਸਮ ਹੈ ਜੀ, ਇਹ ਤੋਂ ਡੇਂਗੂ ਮੱਛਰ ਕਹਿੰਦੇ ਪੈਦਾ ਹੋ ਜਾਂਦਾ ਤੇ ਫਿਰ ਬਿਮਾਰੀਆਂ ਵੱਧਦੀਆਂ। ਇਹ ਤੋਂ ਬਿਹਤਰ ਆਪਾਂ ਆਪਣੇ ਆਲੇ ਦੁਆਲੇ ਦੀ, ਪਸ਼ੂਆਂ ਦੀ, ਆਪ ਦੀ ਸਾਂਭ ਸੰਭਾਲ, ਦੇਖਭਾਲ ਕਰਨੀ ਚਾਹੀਦੀ ਹੈ ਜੀ। ਆਪ ਜਿੰਨੀ ਸਫਾਈ ਰੱਖਾਂਗੇ ਉਨਾ ਹੀ ਵਧੀਆ। ਨਾਲੇ ਬਾਅਦ 'ਚ ਪਸ਼ੂ ਬਿਮਾਰ ਹੋਣਗੇ ਤੇ ਨਾਲੇ ਇਹਨਾਂ ਦੇ ਵਿਚਾਰਿਆਂ ਦੇ ਟੀਕੇ ਲੱਗਣਗੇ ਜਦੋਂ, ਹੈ ਨਾ, ਨਾਲੇ ਪੈਸਾ ਬਰਬਾਦ ਹੋਊਗਾ। ਐਵੇਂ ਪਸ਼ੂ 'ਚ ਵੀ ਨਹੀਂ ਕੁਛ ਰਹਿੰਦਾ, ਪਸ਼ੂ ਦੁੱਧ ਨਹੀਂ ਦਿੰਦਾ ਜਦੋਂ ਦਵਾਈ ਲੱਗ ਜਾਵੇ ਫਿਰ।
ਤੇ ਇਸ ਲਈ ਮੈਂ ਤੁਹਾਨੂੰ ਵੀ ਕਹਿੰਦੀ ਆ ਵੀ ਆਸੇ-ਪਾਸੇ ਕੋਈ ਬੱਠਲ, ਬਾਲਟੀ, ਕੋਈ ਟੁੱਟਿਆ ਭੱਜਿਆ ਹੋਰ ਕੁਛ ਪਿਆ, ਉਹ 'ਚ ਪਾਣੀ ਨਾ ਖੜ੍ਹਾ ਹੋਣ ਦਿਓ। ਆਪ ਦੇ ਆਲੇ ਦੁਆਲੇ ਦੀ ਸਫਾਈ ਰੱਖੋ ਜੀ, ਪਸ਼ੂਆਂ ਦੀ ਸਫਾਈ ਰੱਖੋ। ਪਿੱਛੇ ਜਿਹੇ ਵੇਖੋ ਕਿੰਨੀ ਬਿਮਾਰੀ ਆਈ ਸੀ, ਕਿੰਨੇ ਪਸ਼ੂ ਵਿਚਾਰੇ ਬਿਮਾਰ ਹੋਏ, ਕਿੰਨੇ ਮਰੇ ਪਸ਼ੂ। ਕਈਆਂ ਨੂੰ ਤਾਂ ਵਿਚਾਰਿਆਂ ਨੂੰ ਇੰਨਾ ਘਾਟਾ ਹੋਇਆ ਪਿਆ, ਸਾਰੇ ਦੇ ਸਾਰੇ ਹੀ ਪਸ਼ੂ ਮਰ ਗਏ, ਹਨਾ। ਤੇ ਇੱਧਰ ਆਪਣੇ ਲਾ ਰਹੇ ਆ ਝੋਨਾ ਉੱਧਰ ਨਾਲ, ਤੇ ਇੱਥੇ ਆਪਾਂ ਬੀਜਣੇ ਆ ਪੱਠੇ, ਰੌਣੀ ਕੀਤੀ ਪਈ ਆ ਤੇ ਜਿੱਦੇ ਵੱਤ ਆ ਗਈ ਉਹਦੇ ਆਪਾਂ ਪੱਠੇ ਬੀਜ ਦਾਂਗੇ। ਹਜੇ ਆਪਣੇ ਖੇਤ ਪੱਠੇ ਹੈਗੇ ਆ, ਮੂਹਰੇ ਬਾਰ 'ਚ ਪੱਠੇ ਹੈਗੇ, ਉਦੋਂ ਨੂੰ ਇਹ ਹੋ ਜਾਣਗੇ, ਤਾਂ ਇਹ ਥੋੜ੍ਹੇ ਜਿਹੇ ਲੇਟ ਬੀਜੇ ਸੀ। ਇੱਧਰ ਪਾਪਾ ਜੀ ਪੱਠੇ ਕੁਤਰ ਕੇ ਦਿੰਦੇ ਆ ਮੈਨੂੰ, ਕਿਉਂਕਿ ਅੱਜ ਉਹ ਤਾਂ ਵੈਸੇ ਵੀ ਮੇਰੇ ਨਾਲ ਲੱਗ ਜਾਂਦੇ, ਕਈ ਵਾਰ ਪੱਠੇ ਪੁੱਠੇ ਕੁਤਰ ਦਿੰਦੇ ਆ, ਮੇਰੀ ਸਹਾਇਤਾ ਕਰ ਦਿੰਦੇ ਆ, ਹੈਲਪ ਕਰਾ ਦਿੰਦੇ ਆ ਨਾਲ। ਤੇ ਅੱਜ ਇਹਨਾਂ ਨੂੰ ਆਏਂ ਆ ਵੀ ਇਹ ਵੀ ਸਵੇਰ ਦੀ ਗਈ ਆ, ਥੱਕੀ ਹੋਊਗੀ ਤੇ ਉੱਧਰੋਂ ਰੋਟੀ ਪਾਣੀ ਦਾ ਕੁਛ ਹੋ ਗਿਆ ਤੇ ਹੁਣ ਪੱਠੇ ਕੁਤਰ ਕੇ ਦੇਣਗੇ ਇਹ। ਤੇ ਆਪਾਂ ਜਿਹੜੇ ਪਹਿਲਾਂ ਦੇ ਪੱਠੇ ਪਾਏ ਸੀ ਉਹਨਾਂ ਦੇ ਵਿੱਚ ਪਾ ਕੇ ਤੇ ਇਹਨਾਂ ਨੂੰ ਬੰਨ੍ਹਤਾ ਵਾ।
ਪਾਪਾ ਜੀ ਨੂੰ ਸ਼ੌਂਕ ਰਹਿੰਦਾ ਵੈਸੇ ਵੀ ਪਸ਼ੂਆਂ ਨੂੰ ਪੱਠੇ ਡੱਕੇ ਪਾਉਣ ਦਾ, ਵੱਢਣ ਦਾ।
ਤੇ ਹੋਰ ਪਾ ਦਿੰਦੇ ਆ ਹੁਣ।
ਜੇ ਪਸ਼ੂ ਪੱਠੇ ਵੱਢਣ ਲੱਗ ਜਾਣ ਨਾ, ਫਿਰ ਮਸਾਂ ਹਟਾਉਣੇ ਪੈਂਦੇ, ਹਟਦੇ ਨੀ ਪੱਠੇ ਵੱਢਣ। ਇੱਧਰ ਆਪਾਂ ਖੇਲ 'ਚ ਬੋਕਰ ਮਾਰ ਕੇ ਜੈਲਬ ਕੱਢ ਦਈਏ ਜੀ ਤੇ ਖੇਲ ਨੂੰ ਕਰਾਂਗੇ ਸਾਫ਼। ਸਫਾਈ ਜ਼ਰੂਰੀ ਹੈ ਜੀ, ਮੀਂਹ ਪੈਂਦੇ ਅੱਜ ਕੱਲ੍ਹ, ਬਾਕੀ ਗੰਦਾ ਪਾਣੀ ਪਸ਼ੂ ਪੀਣਗੇ ਹਨਾ, ਫਿਰ ਉਹੀ ਦੁੱਧ ਵਾਧ ਪੀਣਾ ਹੁੰਦਾ ਆਪ ਨਾਲੇ ਪਸ਼ੂ ਆਪ, ਆਪਾਂ ਕਿਹੜਾ ਗੰਦਾ ਪਾਣੀ ਪੀ ਲਾਂਗੇ ਹਨਾ, ਇਹਨਾਂ ਨੇ ਵਿਚਾਰਿਆਂ ਨੇ ਕਿਹੜਾ ਬੋਲਣਾ। ਤੇ ਆਪਾਂ ਇਹਦੀ ਸਫਾਈ ਕਰ ਦਈਏ, ਥੋੜ੍ਹਾ ਟਾਈਮ ਧੁੱਪ ਲੱਗ ਜੂ, ਫਿਰ ਆਪਾਂ ਇਹ 'ਚ ਪਾਣੀ ਛੱਡ ਦਾਂਗੇ। ਤੇ ਇੱਧਰ ਆਪਾਂ ਦੁਬਾਰਾ ਇਹਨਾਂ ਨੂੰ ਪੱਠੇ ਪਾਤੇ ਆ, ਥੋੜ੍ਹੇ ਸੀ ਪਹਿਲਾਂ ਪੱਠੇ, ਹੁਣ ਉਹਨਾਂ 'ਚ ਹੀ ਹੋਰ ਪਾਤੇ ਆ, ਰਲਾ ਕੇ ਹਰਾ ਜ਼ਿਆਦੇ ਕਰਤਾ, ਖਾ ਲੈਣਗੇ। ਤੇ ਦੂਜੇ ਆਪਾਂ ਇਕੱਠੇ ਕਰਤੇ, ਸ਼ਾਮ ਨੂੰ ਪਾਵਾਂਗੇ ਜਿਹੜੇ ਸੁਬਾਹ ਪੱਠੇ ਪਸ਼ੂ ਬੰਨ੍ਹਣੇ ਆ। ਤੇ ਜਦੋਂ ਇਸ ਬਰਾਂਡੇ ਤੇ ਆਪਾਂ ਉਹ ਤੀਕ ਲਾਵਾਂਗੇ ਜੀ ਮੱਛਰਦਾਨੀ, ਤੇ ਜਦੋਂ ਮੱਛਰਦਾਨੀ ਲੱਗ ਗਈ ਫਿਰ ਆਪਾਂ ਨੂੰ ਸੁਬਾਹ ਉੱਠ ਕੇ ਪੱਠੇ ਪਾਉਣੇ ਪਿਆ ਕਰਨਗੇ, ਕਿਉਂਕਿ ਰਾਤ ਨੂੰ ਤਾਂ ਇਹ ਇੱਥੇ ਖੜਿਆ ਕਰਨਾ ਨਾ ਹੋਇਆ ਤਾਂ ਕੂਲਰ ਖਰਾਬ ਹੋਇਆ ਉਹ ਠੀਕ ਕਰਕੇ ਲਾ ਦਾਂਗੇ, ਨਹੀਂ ਦੋ ਪੱਖੇ ਹੈਗੇ, ਉਹ ਬਾਰੀ ਥਾਂ ਦੀ ਵੀ ਬਹੁਤ ਸੋਹਣੀ ਹਵਾ ਆਉਂਦੀ ਆ, ਵੀ ਥੋੜ੍ਹੀ ਜਿਹੀ ਗਰਮੀ ਤਾਂ ਬੰਦਾ ਝੱਲ ਲੈਂਦਾ ਜਾਂ ਕੋਈ ਵੀ ਇਨਸਾਨ ਜਾਨਵਰ ਹਨਾ, ਪਰ ਮੱਛਰ ਲੜਦਾ ਬਹੁਤ ਔਖਾ ਹੁੰਦਾ। ਮੱਛਰ ਤੋਂ ਵਿਚਾਰੀਆਂ ਦੀ ਬਚਤ ਹੋ ਜੂਗੀ। ਆਪਾਂ ਸਾਰਾ ਸਾਫ਼ ਕਰਾਂਗੇ ਕਿਉਂਕਿ ਐਵੇਂ ਛੱਤ ਖਰਾਬ ਹੋਈ ਪਈ ਆ, ਜਾਲੇ ਜੂਲੇ ਲੱਗੇ ਪਏ ਆ, ਇੱਥੋਂ ਸਾਰਾ ਆਪਾਂ ਸਾਫ਼ ਕਰਾਂਗੇ। ਵੈਸੇ ਕਹਿੰਦੇ ਹੁੰਦੇ ਜਾਲਿਆਂ 'ਚ ਮੱਛਰ ਅੜ ਜਾਂਦਾ, ਲੜਦਾ ਨਹੀਂਗਾ, ਪਰ ਆਪਾਂ ਫਿਰ ਵੀ ਸਾਫ਼ ਕਰ ਦਾਂਗੇ ਕਿਉਂਕਿ ਸ਼ਾਮ ਨੂੰ ਧੂੰਆਂ ਪਾ ਕੇ ਕੇਰਾਂ ਮੱਛਰ ਕੱਢ ਦਿਆ ਕਰਾਂਗੇ ਤੇ ਫਿਰ ਵਿਚਾਰੀਆਂ ਬੈਠੀਆਂ ਰਿਹਾ ਕਰਨਗੀਆਂ ਇੱਥੇ। ਨਾ ਹੋਇਆ ਤਾਂ ਉਹ ਲਾ ਦਾਂਗੇ ਮੱਛਰ ਵਾਲਾ ਆਲ ਆਊਟ ਜਿਹਾ, ਤੇ ਫਿਰ ਆਰਾਮ ਨਾਲ ਬਹਿ ਜਾ ਕਰਨਗੀਆਂ ਇਹ। ਤੇ ਆਪਾਂ ਮੱਛਰਦਾਨੀ ਦੀ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿਵੇਂ ਬਣਾਈ, ਕਿਵੇਂ ਪਾਈ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮੇਰੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗਦੀ ਹੈ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਮੇਰੀ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ। ਇਸ ਨਾਲ ਮੈਨੂੰ ਹੌਸਲਾ ਵੱਧਦਾ ਜੀ, ਮੇਰੇ ਨਾਲ ਕਿੰਨੇ ਜੁੜ ਰਹੇ ਆ ਮੇਰੇ ਵੀਵਰ। ਤੇ
ਬਹੁਤ ਸਾਰੇ ਬੱਚੇ ਵੀ ਮੇਰੇ ਨਾਲ ਜੁੜ ਰਹੇ ਆ। ਬਹੁਤ ਮਨ ਨੂੰ ਖੁਸ਼ੀ ਹੁੰਦੀ, ਜਿਵੇਂ ਅੱਜ ਕੱਲ੍ਹ ਬੱਚਿਆਂ ਦਾ ਫੋਨ 'ਤੇ ਟਰੈਂਡ ਆ, ਹੋਰ ਕੁਛ ਦੇਖਦੇ, ਪਰ ਨਹੀਂ, ਬਹੁਤ ਵੀਡੀਓ ਲੋਕਾਂ ਦੀਆਂ, ਇਕੱਲੀਆਂ ਮੇਰੀਆਂ ਵੀ ਨਹੀਂ, ਕਈ ਬੱਚੇ ਬਹੁਤ ਹੋਰ ਵੀ ਬਹੁਤ ਸਾਰਿਆਂ ਦੇ ਚੈਨਲ ਬਣੇ ਆ, ਵੇਖਦੇ ਆ ਬੱਚੇ। ਚੰਗੀ ਗੱਲ ਆ ਵੀ ਬੱਚੇ ਜੇ ਵਧੀਆ ਸਿੱਖਿਆ ਲੈਣਗੇ, ਵਧੀਆ ਦੇਖਣਗੇ ਹੈ ਨਾ, ਤਾਂ ਚੰਗੀ ਗੱਲ ਹੈ। ਚਲੋ ਜੀ, ਅੱਜ ਦੀ ਵੀਡੀਓ ਦਾ ਕਰਦੇ ਹਾਂ ਇੱਥੇ ਹੀ ਐਂਡ ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਜੀ ਫੇਰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Okay, bye.